ਉਹ ਆਂਹਦੇ ਜੇ ਸਾਰੀਆਂ ਗੱਲਾਂ ਡਾਕਟਰ ਮਰੀਜ਼ਾਂ ਨੂੰ ਦੱਸ ਦੇਣ ਤੇ ਅਸੀਂ ਭੁੱਖੇ ਮਰਨਾ ਬਈ। ਉਹ ਆਂਹਦੇ ਸਾਰੀਆਂ ਗੱਲਾਂ, ਤਾਂ ਹੀ ਉਹ ਬਹੁਤੇ ਡਾਕਟਰ ਮਰੀਜ਼ ਨਾਲ ਜ਼ਿਆਦੀਆਂ ਗੱਲਾਂ ਨਹੀਂ ਕਰਦੇ। ਉਹਦੇ ਗੱਲਾਂ ਗੱਲਾਂ 'ਚ ਕਿਤੇ ਸਾਡੇ ਕੋਲੋਂ ਅਸਲੀ ਗੱਲ ਹੀ ਨਾ ਨਿਕਲ ਜਾਏ। ਇਸ ਕਰਕੇ ਅਸਲੀ ਗੱਲ ਇਹਨਾਂ ਨੂੰ ਦੱਸਣੀ ਨਹੀਂ, ਕਿਉਂਕਿ ਅਸੀਂ ਵੀ ਤੇ ਬੱਚੇ ਪਾਲਣੇ ਨਾ ਭਾਈ, ਪਰਿਵਾਰ ਪਾਲਣਾ। ਇਸ ਕਰਕੇ ਇਦਾਂ ਹੀ ਪਖੰਡੀ ਬਾਬੇ ਵੀ ਆ, ਉਹ ਵੀ ਆਂਹਦੇ ਅਸਲੀ ਗੱਲ ਨਹੀਂ ਦੱਸਣੀ। ਉਹ ਆਂਹਦੇ ਜ਼ਿਆਦਾ ਬੋਲਾਂਗੇ ਅਸਲੀ ਗੱਲ ਨਿਕਲ ਆਉਣੀ, ਅਸਲੀ ਦੱਸੋ ਨਾ, ਨਕਲ ਨਕਲ ਵੇਚੀ ਜਾਓ, ਇਹ ਬਿਮਾਰ ਰਹਿਣ ਤਾਂ ਹੀ ਸਾਡੇ ਕੋਲ। ਉਹ ਨਹੀਂ ਕਹਿਣਗੇ ਆਪਣੇ ਪਿੰਡ ਵਿੱਚ ਗੁਰਦੁਆਰਾ ਹੈਗਾ, ਗ੍ਰੰਥੀ ਨੇ ਸਵੇਰੇ ਉੱਠ ਕੇ ਪ੍ਰਕਾਸ਼ ਕਰਾਇਆ ਕਰੋ। ਉਹ ਕਹਿਣਗੇ ਮੱਸਿਆ ਸਾਡੇ ਕੋਲ ਨਹਾਉਣਾ ਉਹ ਤੇ ਪੁੰਨਿਆ ਸਾਡੇ ਕੋਲ ਨਹਾਉਣਾ ਉਹ, ਇੱਥੇ ਪੰਜ ਮੱਸਿਆ ਤੇ ਪੰਜ ਪੁੰਨਿਆ ਨਹਾਓ, ਇੱਥੋਂ ਆਹ ਸਮੱਗਰੀ ਲੈ ਜਾਓ, ਆਹ ਚੀਜ਼ ਲੈ ਜਾਓ ਇੱਥੋਂ, ਬਸ ਆਹ ਤਰੀਕਾ ਪਿਆਰਿਓ, ਮਟੀਰੀਅਲ ਅਗਲਾ ਸਮਾਨ ਵੇਚਦਾ। ਤੇ ਤੁਸੀਂ ਆਪਣੇ ਤਜਰਬਾ ਕਰਕੇ ਵੇਖ ਲਿਓ ਜੀ, ਤੁਸੀਂ ਦੋ ਚਾਰ ਘੰਟੇ ਖਾਣਾ ਸਕਿਪ ਕਰਦੇ ਹੋ, ਤੁਹਾਡੀ ਬੋਡੀ ਨੇ ਤੁਹਾਨੂੰ ਆਪਣੇ ਆਪ ਹੀ ਤਕੜਾ ਕਰ ਦੇਣਾ, ਠੀਕ ਕਰ ਦੇਣਾ ਤੁਹਾਨੂੰ। ਤੰਦਰੁਸਤ ਰਹਿਣ ਦੀ ਇਹ ਸਭ ਤੋਂ ਵੱਡੀ, ਪੁਰਾਣੇ ਬਜ਼ੁਰਗ ਆਮ ਹੀ ਇਦਾਂ ਕਰਦੇ ਹੁੰਦੇ ਸੀ, ਥੋੜ੍ਹਾ ਜਿਹਾ ਖਾਣਾ ਸਕਿਪ ਕਰ ਦਿੰਦੇ ਹੁੰਦੇ ਸੀ। ਸਾਡਾ ਪਹਿਲਾ ਸਾਹ ਨਹੀਂ ਆਉਂਦਾ, ਉਤੋਂ ਆਪਾਂ ਫੇਰ ਖਾ ਲੈਂਦੇ ਹਾਂ। ਪੁਰਾਣੇ ਬਜ਼ੁਰਗਾਂ ਦਾ ਇੱਕ ਤੰਦਰੁਸਤ ਜਿਹਾ ਨੁਕਤਾ ਬੜਾ ਪਿਆਰਾ ਸੀ। ਉਹ ਸ਼ਾਮਾਂ ਨੂੰ ਲਾਈਟ ਨਹੀਂ ਸੀ ਹੁੰਦੀ, ਕਹਿਣਾ ਹਨੇਰੇ ਦਿਨੇ ਦਿਨੇ ਰੋਟੀ ਖਾ ਲਓ, ਮੁੜ ਕੇ ਹਨੇਰਾ ਹੋ ਜਾਣਾ ਜੇ। ਉਹਨਾਂ ਨੇ ਚਾਨਣੇ ਚਾਨਣੇ ਸ਼ਾਮ ਦਾ ਪ੍ਰਸ਼ਾਦਾ ਛਕ ਲੈਣਾ, ਸਵੇਰੇ ਉਹਨਾਂ ਨੇ ਆਪਣੇ ਕੰਮਾਂ 'ਚ ਚੱਲ ਜਾਣਾ। ਗੈਪ ਪੈ ਜਾਂਦਾ ਸੀ ਖਾਣੇ ਦਾ ਬਹੁਤ ਵੱਡਾ। ਸ਼ਹਿਰਾਂ ਵਿੱਚ ਤਾਂ ਵਿਗੜ ਗਈ ਹਾਲਾਤ, ਰਾਤ ਨੂੰ ਦਸ ਵਜੇ ਗਿਆਰਾਂ ਵਜੇ ਰਾਤ ਨੂੰ ਖਾਂਦੇ ਆ ਤੇ ਸਵੇਰੇ ਉੱਠਦਿਆਂ ਫੇਰ ਟੇਬਲ ਭਰਿਆ ਹੁੰਦਾ ਪਕਵਾਨਾਂ ਨਾਲ। ਤੋ ਸਰੀਰ ਵਿਗੜ ਗਿਆ ਸਾਡੇ, ਸਾਡੀਆਂ ਸਿਹਤਾਂ ਵਿਗੜ ਗਈਆਂ ਸਾਡੀਆਂ। ਵੀਹ ਵੀਹ ਸਾਲ ਦੇ, ਪੱਚੀ ਪੱਚੀ ਸਾਲ ਦਿਆਂ ਨੂੰ ਕਈ ਕਈ ਰੋਗ ਤੇ ਕਈ ਕਈ ਬਿਮਾਰੀਆਂ ਲੱਗੀਆਂ ਨੇ। ਅਸੀਂ ਆਪਣਾ ਖਾਣ ਪਾਣ ਵਿਗਾੜ ਚੁੱਕੇ ਹਾਂ ਗੁਰੂ ਕੇ ਪਿਆਰਿਓ, ਸਰੀਰ ਦਾ ਵੀ ਤੇ ਮਨ ਦਾ ਵੀ। ਮਨ ਦੀ ਖੁਰਾਕ ਵੀ ਵਿਗੜ ਗਈ, ਮਾੜੀਆਂ ਗੱਲਾਂ, ਮਾੜੇ ਵਿਚਾਰ, ਤੇ ਤਨ ਦੀ ਖੁਰਾਕ ਤੇ ਵਿਗੜੀ ਪਈ, ਉਹ ਤੇ ਦਿਸ ਹੀ ਰਿਹਾ ਆਪਾਂ ਨੂੰ ਸਾਰਿਆਂ ਨੂੰ। ਤੋ ਇਸ ਕਰਕੇ ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਸਾਨੂੰ ਕਹਿੰਦੀ ਹੈ ਕਿ ਬੰਦਿਆ ਹਉ ਤਿਸ ਘੋਲ ਘੁਮਾਇਆ, ਥੋੜਾ ਸਮੇਂ ਥੋੜਾ ਹੀ ਖਾਵੈ। ਇਹ ਵੀ ਇੱਕ ਗੁਰਮਤਿ ਦਾ ਪੱਖ ਹੈ ਜੀ। ਜਿਹੜਾ ਥੋੜਾ ਸੌਂਗਾ, ਥੋੜਾ ਖਾਊਗਾ, ਉਹਨੂੰ ਨੀਂਦ ਵੀ ਘੱਟ ਆਊਗੀ। ਜਦੋਂ ਤੁਸੀਂ ਖਾਓਗੇ ਵੱਧ ਤੇ ਫਿਰ ਬੰਦੇ ਨੇ ਉੱਠਣਾ ਨਹੀਂ, ਉਹਦੀ ਸੁਰਤ ਨਹੀਂ ਆਉਣ ਦੇਣੀ ਉਹਨੂੰ, ਪਕਵਾਨਾਂ ਨੇ ਉਹਦੀ ਅੱਖ ਨਹੀਂ ਪੁੱਟਣ ਦੇਣੀ ਉਹਨੂੰ। ਆ ਜਿਹੜੇ ਟਰਾਂਸਪੋਰਟਰ ਵੀਰ ਆ, ਜਦੋਂ ਉਹਨਾਂ ਲੰਬਾ ਟਾਈਮ ਗੱਡੀ ਚਲਾਉਣੀ ਹੋਵੇ ਨਾ, ਉਹ ਹਲਕਾ ਖਾਂਦੇ। ਜਿਹੜੇ ਸਟੂਡੈਂਟ ਹੁੰਦੇ ਆ, ਜਿਨ੍ਹਾਂ ਨੇ ਕੁਝ ਅਫਸਰ ਬਣਨਾ, ਪੜ੍ਹਨਾ ਹੁੰਦਾ, ਉਹ ਹਲਕਾ ਜਿਹਾ ਭੋਜਨ ਰਾਤ ਨੂੰ ਛਕਣਗੇ ਵੀ ਸਵੇਰੇ ਟਾਈਮ ਨਾਲ ਮੈਂ ਉੱਠ ਕੇ ਤੇ ਫੇਰ ਸਟੱਡੀ ਕਰਨੀ। ਹੁਣ ਰਾਤ ਨੂੰ ਚਾਰ ਪੰਜ ਰੋਟੀਆਂ ਖਾ ਕੇ ਸਵੇਰੇ ਉੱਠਿਆ ਜਾ ਸਕਦਾ ਭਲਾ? ਕਦੇ ਨਹੀਂ ਉੱਠਿਆ ਜਾਣਾ। ਉਹ ਤੇ ਹਲਕਾ ਭੋਜਨ ਖਾਣਗੇ, ਹੌਲਾ ਭਾਰ, ਜਿਹਨੂੰ ਪੰਜਾਬੀ ਚ ਆਂਹਦੇ ਹੁੰਦੇ ਸਾਥ ਦੇ ਮੂਹਰੇ, ਵੀ ਸਿਰ ਤੇ ਹੌਲਾ ਭਾਰ ਚੁੱਕਿਆ ਤੇ ਆਪਾਂ ਕਾਫਲਾ ਤੁਰਿਆ ਜਾ ਰਿਹਾ, ਬੰਦਾ ਅੱਗੇ ਅੱਗੇ ਹੋ ਕੇ ਜਾ ਰਿਹਾ। ਤੋ ਇਸ ਕਰਕੇ ਸਾਧ ਸੰਗਤ ਜੀ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਗੁਰੂ ਦੇ ਸ਼ਬਦ ਨੂੰ ਸਮਝੀਏ। ਪਾਤਸ਼ਾਹ ਕਹਿੰਦੇ ਜੇ ਮਰਨਾ ਹੈ ਸਭ ਜਗਤ ਤਰਾਸਿਆ, ਜਿਸ ਮੌਤ ਨੇ ਸਾਰੇ ਜਗਤ ਨੂੰ ਭੈ ਭੀਤ ਕੀਤਾ ਪਿਆ, ਸੋ ਮਰਨਾ ਗੁਰ ਸ਼ਬਦ ਪ੍ਰਗਾਸਿਆ। ਗੁਰੂ ਦੇ ਸ਼ਬਦ ਨਾਲ ਮੈਨੂੰ ਉਸ ਅਸਲੀ ਮੌਤ ਦੀ ਸਮਝ ਲੱਗੀ, ਕਿਉਂਕਿ ਮਰਨੋਂ ਮਰਨ ਕਹੇ ਸਭ ਕੋਈ। ਸਾਰੀ ਦੁਨੀਆ ਮੌਤ ਦੀ ਗੱਲ ਕਰਦੀ ਪਈ ਹੈ, ਸਾਰੀ ਦੁਨੀਆ ਮਰਨ ਦੀ ਗੱਲ ਕਰਦੀ ਪਈ ਹੈ, ਪਰ ਸਹਿਜੇ ਮਰੈ ਅਮਰ ਹੋਏ ਸੋਈ। ਜਿਹੜਾ ਬੰਦਾ ਸਹਿਜ ਵਿੱਚ ਟਿਕ ਕੇ ਦੁਨੀਆ ਦੀਆਂ ਆਸਾਂ, ਦੁਨੀਆ ਦੀਆਂ ਉਮੀਦਾਂ, ਝੂਠੇ ਖਿਆਲਾਂ ਤੋਂ ਉੱਪਰ ਉੱਠ ਕੇ ਆਪਣਾ ਜੀਵਨ ਜਿਉਂਦਾ ਨਾ, ਜਿਹਨੂੰ ਆਪਾਂ ਇਦਾਂ ਪੜ੍ਹਦੇ ਹਾਂ, ਸੱਤ ਸੌ ਤੀਹ ਨੰਬਰ ਅੰਕ ਤੇ ਸ਼ਬਦ ਹੈ ਸੂਹੀ ਰਾਗ ਵਿੱਚ ਗੁਰੂ ਨਾਨਕ ਸਾਹਿਬ ਜੀ ਦਾ। ਮਹਾਰਾਜ ਕਹਿੰਦੇ ਨੇ, ਨਾਨਕ ਐਸਾ ਜੋਗ ਕਮਾਈਐ, ਨਾਨਕ ਜੀਵਤਿਆਂ ਮਰ ਰਹੀਐ। ਜਿਉਂਦੇ ਜੀ ਮਰ ਜਾਣਾ ਵਾ। ਕਿੱਦਾਂ ਮਰਨਾ ਭਲਾ? ਜਿਉਂਦੇ ਜੀ ਬੁਰਾਈ ਨਾਲੋਂ ਆਪਣਾ ਲਿੰਕ ਤੋੜਦਾ। ਇਹਨੂੰ ਕਹਿੰਦੇ ਨਾਨਕ ਜੀਵਤਿਆਂ ਮਰ ਰਹੀਐ, ਐਸਾ ਜੋਗ ਕਮਾਈਐ, ਵਾਜੇ ਬਾਝੋਂ ਸਿੰਗੀ ਬਾਜੈ ਤਉ ਨਿਰਭਉ ਪਦ ਪਾਈਐ। ਕਹਿੰਦੇ ਨਾਨਕ ਜੀਵਤਿਆਂ ਮਰ ਰਹੀਐ, ਜਿਉਂਦੇ ਜੀ ਕਿਦੋਂ ਕਿੱਦਾਂ ਮਰਨਾ ਹੈ? ਸਰੀਰਕ ਤੌਰ ਤੇ ਜਿਉਂਦਿਆਂ ਬੁਰਾਈ ਵਾਲੇ ਬੰਨਿਓਂ ਮਰਨਾ ਹੈ।